ਪੰਜਾਬ ਪੁਲਿਸ ਦੇ ਰਵੱਈਏ ਤੋਂ ਲੈਫਟੀਨੈਂਟ ਜਨਰਲ DS Hooda ਕਾਫੀ ਨਾਰਾਜ਼ ਹੋਏ ਨੇ। ਦਰਅਸਲ ਜ਼ੀਰਕਪੁਰ ਦੇ ਵਿੱਚ VIP ਨੂੰ ਐਸਕੋਰਟ ਕਰਨ ਵੇਲੇ ਲੱਗੇ ਜਾਮ ਤੋਂ ਜਨਰਲ ਹੁੱਡਾ ਗੁੱਸਾ ਹੋ ਗਏ। ਐਸਕੋਰਟ ਗੱਡੀਆਂ ਤੇ ਇੱਕ ਕਾਰ ਨੂੰ ਟੱਕਰ ਮਾਰਨ ਦਾ ਇਲਜ਼ਾਮ ਲਾਇਆ ਪੰਜਾਬ ਪੁਲਿਸ ਨੇ। ਉਹਨਾਂ ਕਿਹਾ ਕਿ ਪਰ ਪਬਲਿਕ ਸੇਫਟੀ ਨੂੰ ਵੀ ਨਜ਼ਰਅੰਦਾਜ਼ ਕੀਤਾ। ਲੈਫਟੀਨੈਂਟ ਹੁੱਡਾ ਨੇ ਇਹ ਮੁੱਦਾ ਚੱਕਿਆ ਹੈ, ਜਿਸ ਤੋਂ ਬਾਅਦ dgp gaurav yadav ਨੇ ਘਟਨਾ ਤੇ ਨਾਰਾਜ਼ਗੀ ਜਤਾਈ ਔਰ ਸਪੈਸ਼ਲ ਡੀਜੀ ਟ੍ਰੈਫਿਕ ਪੁਲਿਸ ਨੂੰ ਕਾਰਵਾਈ ਦੇ ਨਿਰਦੇਸ਼ ਦਿੱਤੇ ਨੇ। ਸਾਡੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਨੇਸ਼, ਪੂਰਾ ਮਾਮਲਾ ਸਮਝਣਾ ਚਾਹਾਂਗੇ, ਕੀ ਹੋਇਆ, ਕਿਉਂ ਜਨਰਲ ਹੁੱਡਾ ਗੁੱਸੇ ਦੇ ਵਿੱਚ ਆਏ?
ਵਿਜੇ, ਜ਼ੀਰਕਪੁਰ ਰਹਿੰਦੇ ਆ ਜਨਰਲ ਹੁੱਡਾ ਤੇ ਇਹ ਦੱਸ ਰਿਹਾ ਕਿ ਜ਼ੀਰਕਪੁਰ ਤੋਂ ਮੈਂ ਆਪਦੀ ਵਾਈਫ ਨਾਲ ਜਾ ਰਿਹਾ ਸੀਗਾ ਅੰਬਾਲਾ ਵੱਲ ਤੇ 4 ਵਜੇ ਦੇ ਆਸ-ਪਾਸ ਦੀ ਘਟਨਾ ਇਹ ਸ਼ਾਮ ਨੂੰ, ਤੇ ਉਦੋਂ ਕਹਿ ਰਹੇ ਇੱਕ VIP movement ਹੋਈ ਤੇ ਜਿਹੜੀ ਸਾਇਰਨ ਵੱਜ ਰਹੇ ਸੀਗੇ ਵਹੀਕਲਸ ਦੇ ਵਿੱਚ, ਤੇ ਉਹਨਾਂ ਨੇ ਇਸ਼ਾਰਾ ਕੀਤਾ ਕਿ ਗੱਡੀ ਥੋੜਾ ਸਲੋ ਕਰੋ ਜਾਂ ਪਿਛਲੇ ਕਾਫਲੇ ਨੂੰ ਪਾਸ ਔਨ ਹੋਣ ਦਿਓ। ਜਿਵੇਂ ਆਪਾਂ ਦੇਖਦੇ ਹਾਂ ਜਦੋਂ ਕੋਈ VIP movement ਹੁੰਦੀ ਹੈ ਤਾਂ ਅਕਸਰ ਉਹਨਾਂ ਦੇ ਕਾਫਲੇ 'ਚ ਜਿਹੜੇ ਪੁਲਿਸ ਮੁਲਾਜ਼ਮ ਜਾਂ ਸਿਕਿਉਰਿਟੀ ਵਾਲੇ ਬੈਠੇ ਹੁੰਦੇ ਆ, ਉਹ ਇਸ਼ਾਰਾ ਕਰਦੇ ਆ।
ਜੀ।
ਤੇ ਉਹ ਕਹਿ ਰਹੇ ਟ੍ਰੈਫਿਕ ਜ਼ਿਆਦਾ ਸੀਗਾ ਕਿ ਜਦੋਂ ਉਹ ਟ੍ਰੈਫਿਕ ਕ੍ਰਾਸ ਕਰਨ ਦੀ ਕੋਸ਼ਿਸ਼ ਹੋਈ ਤੇ ਥੋੜਾ ਜਿਹੜਾ VIP ਕੈਵਲਕੇਡ ਸੀ ਉਹਨੂੰ ਕ੍ਰਾਸ ਕਰਨ 'ਚ ਥੋੜਾ ਜਿਹਾ ਟਾਈਮ ਲੱਗ ਗਿਆ, ਤੇ ਉਸ ਤੇ ਜਿਹੜਾ ਪੁਲਿਸ ਆਫੀਸਰ ਜਾਂ ਜਿਹੜਾ ਸਿਕਿਉਰਿਟੀ ਆਫੀਸਰ ਉਸ ਦੇ ਵਿੱਚ ਬੈਠੇ ਸੀਗੇ, ਉਹ ਹੁੱਡਾ ਸਾਹਿਬ ਤੋਂ ਤੇ ਉਹਨਾਂ ਦੀ ਵਾਈਫ ਤੋਂ ਨਾਰਾਜ਼ ਹੋਏ ਤੇ ਉਹ ਜਾਂਦੇ ਜਾਂਦੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਕਿ ਗੱਡੀ ਦੀ ਫੇਂਟ ਮਾਰ ਕੇ ਚਲੇ ਗਏ।
ਹੂੰ
ਤੇ ਜਨਰਲ ਹੁੱਡਾ ਨੇ ਕਿਹਾ ਕਿ ਇਸ ਨਾਲ ਉਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਹੈ ਤੇ ਸਪੈਸ਼ਲੀ ਪੁਲਿਸ ਵੱਲੋਂ ਇਹੋ ਜਿਹਾ ਜਿਹੜਾ ਐਰੋਗੈਂਟ ਬਿਹੇਵੀਅਰ ਕੀਤਾ ਗਿਆ ਹੈ, ਉਹ ਆਪਣੇ ਆਪ ਵਿੱਚ ਹੀ ਕੁਐਸਚਨ ਮਾਰਕ ਹੈ, ਕਿਉਂਕਿ ਪੁਲਿਸ ਦਾ ਹੁੰਦਾ ਕਿ ਉਹ ਯੂਨੀਫਾਰਮ ਵਿੱਚ ਹੈ ਤੇ ਲੋਕਾਂ ਨੂੰ ਪ੍ਰੋਟੈਕਟ ਕਰਦੇ ਆ, ਲਾਅ ਨੂੰ ਪ੍ਰੋਟੈਕਟ ਕਰਦੇ ਆ।
ਹੂੰ
ਤੇ ਬਕਾਇਦਾ ਉਹਨਾਂ ਨੇ ਟਵੀਟ ਵਿੱਚ ਡੀਜੀਪੀ ਪੰਜਾਬ ਪੁਲਿਸ ਨੂੰ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਟੈਗ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦਾ ਨੋਟ ਲਿਆ ਜਾਵੇ। ਤੇ ਇਹ ਲਗਭਗ ਤਿੰਨ ਚਾਰ ਆਪਣਾ ਇਹ ਆਪਾਂ ਕਹਿੰਦੇ 5 ਵਜੇ ਦੇ ਆਸ-ਪਾਸ ਜਨਰਲ ਹੁੱਡਾ ਨੇ ਟਵੀਟ ਕੀਤਾ ਸੀ ਤੇ ਹੁਣ ਤੋਂ ਕੁਝ ਮਿੰਟ ਪਹਿਲਾਂ ਹੀ dgp Punjab Gaurav Yadav ਨੇ ਉਸ ਟਵੀਟ ਤੇ ਰਿਵਰਟ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਇਨਸੀਡੈਂਟ ਹੋਇਆ ਇਹ ਨਹੀਂ ਹੋਣਾ ਚਾਹੀਦਾ ਸੀਗਾ। ਉਹਨਾਂ ਨੂੰ ਪੂਰਾ ਖੇਦ ਹੈ, ਪੰਜਾਬ ਪੁਲਿਸ ਪੂਰਾ ਖੇਦ ਵਿਅਕਤ ਕਰਦੀ ਹੈ ਜਿਸ ਤਰੀਕੇ ਦਾ ਵੀ ਬਿਹੇਵੀਅਰ ਹੋਇਆ ਹੈ। ਤੇ ਇਸ ਮਾਮਲੇ 'ਚ ਡੀਜੀਪੀ ਪੰਜਾਬ ਨੇ ਕਿਹਾ ਕਿ ਉਹਨਾਂ ਨੇ ਪਰਸਨਲੀ ਜਿਹੜੇ ਸਪੈਸ਼ਲ ਡੀਜੀਪੀ ਟ੍ਰੈਫਿਕ ਹੈ ਏਐਸ ਰਾਏ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਇਸ ਮਾਮਲੇ ਨੂੰ ਤੁਰੰਤ ਜਿਹੜਾ ਹੈ ਸਪੀਡ ਅਪ ਕਰੋ ਤੇ ਦੇਖੋ ਕਿਹੜਾ ਪੁਲਿਸ ਪਰਸਨਲ ਇਨਵੋਲਵ ਸੀ, ਤੇ ਜੇ ਕੋਈ ਇਸ ਟਾਈਪ ਦੀ ਸ਼ਿਕਾਇਤ ਐਸਟੈਬਲਿਸ਼ ਹੁੰਦੀ ਹੈ ਜਿਸ ਟਾਈਪ ਦੀ ਕਿ ਜਨਰਲ ਹੁੱਡਾ ਆਪਦੇ ਟਵੀਟ ਵਿੱਚ ਮੈਂਸ਼ਨ ਕਰ ਰਹੇ ਹੈ ਤਾਂ ਬਣਦੀ ਕਾਰਵਾਈ ਕਰੋ। ਤੇ ਇਸ ਟਵੀਟ ਦੇ ਰਿਵਰਟ ਦੇ ਉੱਪਰ ਹੀ ਜਨਰਲ ਹੁੱਡਾ ਨੇ ਉਹਨਾਂ ਦਾ ਬਕਾਇਦਾ ਧੰਨਵਾਦ ਵੀ ਕੀਤਾ ਹੈ। ਯਾਨੀ ਕਿ ਇਹ ਕਹਿ ਸਕਦੇ ਹਾਂ ਕਿ ਜਿਹੜਾ ਇੱਕ VIP ਕਾਫਿਲਾ ਜਾ ਰਿਹਾ ਸੀਗਾ ਉਸ ਦੇ ਜਲਦੀ ਪਾਸ ਔਨ ਕਰਨ ਦੇ ਚੱਕਰ ਵਿੱਚ ਜਨਰਲ ਹੁੱਡਾ ਦੇ ਵਹੀਕਲ ਨੂੰ ਜਿਹੜੀ ਟੱਕਰ ਹੋਈ ਤੇ ਉਸ ਤੋਂ ਬਾਅਦ ਉਹ ਜਿਹੜੀ ਨਾਰਾਜ਼ਗੀ ਹੈ ਪੰਜਾਬ ਪੁਲਿਸ ਨੂੰ ਲੈ ਕੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਜਗ ਜ਼ਾਹਿਰ ਕੀਤੀ, ਜਿਸ ਦਾ ਪੰਜਾਬ ਪੁਲਿਸ ਨੇ ਨਾਲੋਂ ਨਾਲ ਸੰਗਿਆਨ ਵੀ ਲਿਆ। ਜੀ ਵਿਜੇ।
ਠੀਕ ਹੈ, ਸ਼ੁਕਰੀਆ ਵਿਨੇਸ਼ ਇਸ ਪੂਰੀ ਜਾਣਕਾਰੀ ਦਾ। ਤਾਂ ਇਹ ਕੋਈ ਇਸ ਤਰੀਕੇ ਦੀ ਇਹ ਪਹਿਲੀ ਘਟਨਾ ਨਹੀਂ ਹੈ। ਅਕਸਰ ਜਿਹੜੇ ਲੋਕ ਸੜਕਾਂ ਤੇ ਚੱਲਦੇ ਨੇ, ਉਹ ਦੇਖਦੇ ਨੇ ਕਿ ਜੇ ਪਿੱਛੋਂ ਕੋਈ VIP ਗੱਡੀ ਆ ਗਈ, ਕਿਸੇ ਮਿਨਿਸਟਰ ਦੀ ਗੱਡੀ ਹੈ, ਕਿਸੇ ਵੱਡੇ ਪੋਲੀਟੀਸ਼ੀਅਨ ਦੀ ਗੱਡੀ ਹੈ ਜਾਂ ਪੁਲਿਸ ਦੇ ਕਿਸੇ ਸੀਨੀਅਰ ਅਫਸਰ ਦੀ ਗੱਡੀ ਹੈ ਜਾਂ ਕਿਸੇ ਸੀਨੀਅਰ IAS ਅਫਸਰ ਦੀ ਗੱਡੀ ਹੈ, ਤਾਂ ਅਕਸਰ ਪੁਲਿਸ ਵਾਲਿਆਂ ਦਾ ਰਵੱਈਆ ਇਹੀ ਹੁੰਦਾ, ਜਿਹਦੇ ਅੱਗੇ ਕੋਈ ਜਿਪਸੀ ਲੱਗੀ ਹੈ ਜਾਂ ਅੱਜ ਕੱਲ ਜਿਹੜੀਆਂ ਨੇ ਥਾਰ ਗੱਡੀਆਂ ਵੀ ਦਿੱਤੀਆਂ ਹੋਈਆਂ ਨੇ ਸਿਕਿਉਰਿਟੀ ਦੇ ਲਈ ਜਿਪਸੀਆਂ ਦੀ ਜਗ੍ਹਾ, ਤਾਂ ਉਹ ਆਮ ਲੋਕਾਂ ਨੂੰ ਉਸੇ ਤਰੀਕੇ ਨਾਲ ਪਾਸੇ ਕਰਦੇ ਜਾਂਦੇ ਨੇ ਕਿ VIP ਗੱਡੀ ਨੂੰ ਪਹਿਲਾਂ ਕੱਢਣਾ ਹੈ। ਕਈ ਵਾਰੀ ਟ੍ਰੈਫਿਕ ਜਾਮ ਹੁੰਦਾ, ਤਾਂ ਉਸ ਟ੍ਰੈਫਿਕ ਜਾਮ ਦੇ ਵਿੱਚ ਜਦੋਂ ਪੁਲਿਸ ਵਾਲੇ ਜ਼ਬਰਦਸਤੀ ਆਪਣੀ VIP ਗੱਡੀ ਕਢਵਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਅਕਸਰ ਲੋਕ ਇਰੀਟੇਟ ਹੋ ਜਾਂਦੇ ਨੇ, ਗੁੱਸੇ 'ਚ ਆ ਜਾਂਦੇ ਨੇ ਤੇ ਪੁਲਿਸ ਵਾਲਿਆਂ ਦੇ ਨਾਲ ਕਈ ਵਾਰੀ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਸੋ ਜਨਰਲ ਹੁੱਡਾ ਦੇ ਨਾਲ ਵੀ ਲਗਭਗ ਐਸਾ ਵਾਕਿਆ ਹੋਇਆ, ਜਿਸ ਦਾ ਜ਼ਿਕਰ ਉਹਨਾਂ ਨੇ ਐਕਸ ਤੇ ਕੀਤਾ ਔਰ ਉਸ ਤੋਂ ਬਾਅਦ ਪੰਜਾਬ ਦੇ ਡੀਜੀਪੀ ਨੂੰ ਟੈਗ ਕੀਤਾ, ਤਾਂ ਡੀਜੀਪੀ ਨੇ ਇਸ ਘਟਨਾ ਤੇ ਖੇਦ ਜਤਾਇਆ ਔਰ ਟ੍ਰੈਫਿਕ ਪੁਲਿਸ ਨੂੰ ਇਸ ਤੇ ਕਾਰਵਾਈ ਕਰਨ ਦੇ ਆਦੇਸ਼ ਦਿੱਤੇ।